ਦੇਖੋ, ਜਿਮਨੀ ਚੋਣ ਦੇ ਅਸੀਂ ਜਾ ਕੇ ਆਏ ਜੀ, ਉਹ ਤੇ ਸਾਡੇ ਆਸੂ ਜੀ ਜਿੱਤਣਗੇ, ਕਿਉਂਕਿ ਅਸੀਂ ਇਕੱਲੇ ਇਕੱਲੇ ਉੱਥੇ ਵਾਰਡ ਦੇ ਵਿੱਚ ਗਏ ਹਾਂ। ਸਾਡੀ ਵੀ ਤਿਹੱਤਰ ਨੰਬਰ ਤੇ ਸੱਠ ਨੰਬਰ 'ਚ ਡਿਊਟੀ ਲੱਗੀ ਸੀ। ਸਾਰੇ ਇੱਕ ਆਪ ਮੁਹਾਰੇ ਕਹਿੰਦੇ ਆ ਵੀ ਆਸੂ ਜਿੱਤੂਗਾ, ਕਿਉਂ ਵਰਕਰਾਂ ਦੇ ਵਿੱਚ ਜੋਸ਼ ਆ, ਕਿਉਂਕਿ ਇਹਨਾਂ ਨੇ ਵਾਅਦੇ ਕੀਤੇ ਸੀ ਵੀ ਜਿਵੇਂ ਭਗਵੰਤ ਮਾਨ ਜੀ ਨੇ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਆ, ਉਹਨਾਂ ਨੇ ਕਿਹਾ ਸੀ ਵੀ ਜਿਹੜੇ ਸਾਡੇ ਨੌਜਵਾਨ ਆ, ਮੇਰਾ ਪੈਨ ਉਹਨਾਂ ਲਈ ਚੱਲੂਗਾ। ਕਿਸੇ ਨੌਜਵਾਨ ਨੂੰ ਰੁਜ਼ਗਾਰ ਨਹੀਂ ਮਿਲਿਆ। ਮਾਸਟਰਾਂ ਨੂੰ ਕੁੱਟਿਆ ਜਾਂਦਾ ਜਿਹੜੇ ਬੱਚਿਆਂ ਨੂੰ ਸਿੱਖਿਆ ਦਿੰਦੇ ਆ। ਫੇਰ ਤੁਸੀਂ ਦੇਖਿਆ ਸਾਡੀਆਂ ਧੀਆਂ ਭੈਣਾਂ ਧਰਨੇ ਦਿੰਦੀਆਂ, ਉਹਨਾਂ ਨਾਲ ਧੱਕੇ ਹੁੰਦੇ ਆ, ਸਿਰ ਤੋਂ ਚੁੰਨੀਆਂ ਲਾਹੀਆਂ ਜਾਂਦੀਆਂ। ਇਹਨਾਂ ਨੂੰ ਵੋਟ ਕਿਵੇਂ ਪਾਉਣਗੇ? ਫਿਰ ਸਾਡੀਆਂ ਮਾਤਾ ਭੈਣਾਂ ਨਾਲ ਇਹਨਾਂ ਨੇ ਵਾਅਦਾ ਕੀਤਾ ਸੀ ਬਹੁਤ ਵੱਡਾ ਵੀ ਸਾਨੂੰ ਤੁਸੀਂ ਵੋਟਾਂ ਪਾਓ, ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਆਏ ਮਹੀਨੇ ਹਜ਼ਾਰ ਆ ਜਾ ਕਰੂ। ਹੁਣ ਸਾਡੇ ਇੱਕ ਮਾਤਾ ਹੁੰਦੀ ਆ, ਇੱਕ ਦੋ ਦੀਆਂ ਲੜਕੀਆਂ ਹੁੰਦੀਆਂ, ਇੱਕ ਦੋ ਨੂੰਹਾਂ ਆ ਜਾਂਦੀਆਂ, ਅਗਲਾ ਕਹਿੰਦਾ ਸਾਨੂੰ ਪੰਜ ਹਜ਼ਾਰ ਰੁਪਈਆ ਮਿਲ ਜਾ ਕਰੂ ਆਏ ਮਹੀਨੇ, ਸਾਡਾ ਚੁੱਲ੍ਹਾ ਚੱਲੂਗਾ। ਉਹ ਇਹਨਾਂ ਤੋਂ ਹਿਸਾਬ ਮੰਗ ਰਹੀਆਂ ਵੀ ਸਾਡਾ ਹਜ਼ਾਰ ਹਜ਼ਾਰ ਰੁਪਈਆ ਦਿਓ ਕਿੱਥੇ। ਇਹ ਤਾਂ ਮੁਹੱਲਿਆਂ 'ਚ ਕਿਤੇ ਗਈ ਨਹੀਂ, ਤੁਸੀਂ ਦੇਖਿਆ? ਇਦੂੰ ਮਾੜੀ ਕੀ ਗੱਲ ਹੋ ਸਕਦੀ ਆ? ਦਿੱਲੀ ਦੇ ਵਿੱਚ ਆਪਾਂ ਦੇਖਿਆ, ਜਿਨ੍ਹਾਂ ਨੂੰ ਹਰਾ ਕੇ ਭੇਜਿਆ, ਉੱਥੋਂ ਦੇ ਲੋਕਾਂ ਨੇ ਇਹਨਾਂ ਨੂੰ ਦਨਕਾਰਤਾ, ਹਰਾ ਕੇ ਭੇਜਤਾ, ਇਹ ਉਹਨਾਂ ਦਾ ਸਨਮਾਨ ਕਰਦੇ ਆ। ਉਹਨਾਂ ਉਹ ਪੰਜਾਬ ਦੇ ਵਿੱਚ ਆ ਕੇ ਬੈਠ ਗਏ। ਇਹ ਤਾਂ ਪੰਜਾਬ ਨੂੰ ਲੁੱਟਣ ਤੋਂ ਸਿਵਾਏ ਇਹਨਾਂ ਕੋਲੇ ਕੁਛ ਨਹੀਂ।
ਨੌਕਰੀਆਂ ਕਹਿੰਦੇ ਪੰਜਾਹ ਹਜ਼ਾਰ ਤੋਂ ਉੱਤੇ ਦੇਤੀਆਂ ਅਸੀਂ ਨੇ।
ਇਹ ਇੱਕ ਵੀ ਇਸ਼ਤਿਹਾਰ ਦੱਸ ਦੇਣ ਵੀ ਕਿਸੇ ਨੂੰ ਇਹਨਾਂ ਨੇ ਕੱਢਿਆ। ਜਿਹੜਾ ਉਹ ਮਤਲਬ ਨੌਕਰੀਆਂ ਭਰਤੀ ਕੀਤੀਆਂ, ਉਹ ਸਾਡੀ ਸਰਕਾਰ ਦੇ ਵਿੱਚ ਜਦੋਂ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਚੰਨੀ ਬਣਿਆ, ਉਹਨਾਂ ਨੇ ਉਹ ਇਸ਼ਤਿਹਾਰ ਕੱਢੇ ਸੀ, ਉਹ ਨਿਯੁਕਤੀਆਂ ਚੱਲ ਰਹੀਆਂ ਸੀ। ਉਸ ਤੋਂ ਬਾਅਦ ਉਹ ਸਰਕਾਰ ਬਦਲ ਗਈ, ਉਹ ਉਹੀ ਭਰਤੀ ਹੋਇਆ, ਨਵਾਂ ਤਾਂ ਇਹਨਾਂ ਨੇ ਕੋਈ ਇਸ਼ਤਿਹਾਰ ਕੱਢਿਆ ਹੀ ਨਹੀਂ।
ਲੁਧਿਆਣਾ ਜਿਮਨੀ ਚੋਣ ਕਿੰਨੀ ਲੀਡ ਤੇ ਜਿੱਤਣ ਦਾ ਦਾਅਵਾ ਕਰਦੇ ਹੋ?
ਅਸੀਂ ਜਿੱਤ ਜਿੱਤਾਂਗੇ ਸਤਾਰਾਂ ਹਜ਼ਾਰ ਤੋਂ ਉੱਪਰ ਜੀ।
ਫਿਰ ਤੁਸੀਂ ਸਾਢੇ ਤਿੰਨ ਸਾਲਾਂ ਨੂੰ ਕਿਵੇਂ ਦੇਖਦੇ ਹੋ ਇਹਨਾਂ ਦੇ?
ਆਉਣ ਵਾਲਾ ਟਾਈਮ ਕਾਂਗਰਸ ਦਾ ਜੀ। ਜਿਹੜੇ ਸਾਢੇ ਤਿੰਨ ਸਾਲਾਂ ਦੇ ਵਿੱਚ ਤਾਂ ਇਹਨਾਂ ਨੇ ਲੁੱਟਣ ਤੋਂ ਸਿਵਾਏ, ਤੁਸੀਂ ਐਂ ਦੱਸੋ, ਪਹਿਲਾਂ ਤਾਂ ਕਿਸੇ ਨੂੰ ਇਨਸਾਫ ਨਹੀਂ ਮਿਲਿਆ। ਅਸੀਂ ਲੁਧਿਆਣੇ ਗਏ ਜੀ ਚੋਣ ਦੇ ਵਿੱਚ, ਉੱਥੇ ਇੱਕ ਜਿਹੜੇ ਬੰਦੇ ਦੇ ਨਾਂ ਤੇ ਮਕਾਨ ਆ, ਜਿਹਦੇ ਨਾਂ ਤੇ ਰਜਿਸਟਰ, ਉਹਦਾ ਮਕਾਨ ਹੀ ਕੋਈ ਹੋਰ ਦੱਬੀ ਬੈਠਾ।
ਨਜਾਇਜ਼ ਕਬਜ਼ੇ।
ਇਹੋ ਜਿਹੇ ਨਜਾਇਜ਼ ਕਬਜ਼ੇ ਹੋਏ ਨੇ ਲੋਕਾਂ ਦੇ, ਲੋਕ ਇਹਨਾਂ ਨੂੰ ਵੋਟਾਂ ਕਿੱਥੋਂ ਪਾ ਦੇਣਗੇ? ਇਹ ਤਾਂ ਲੋਕਾਂ ਨੂੰ ਤੁਸੀਂ ਮਾੜਾ ਜਿਹਾ ਠਹਿਰੋ, ਚੋਣ ਜਾਬਤਾ ਲੱਗਣ ਦਿਓ, ਤੁਸੀਂ ਦੇਖੋਗੇ ਇਹਨਾਂ ਦਾ ਕੀ ਹਾਲ ਹੋਣਾ। ਜਿਵੇਂ ਸਾਡੇ ਚੰਨੀ ਸਾਹਿਬ ਨਹੀਂ ਕਹਿੰਦੇ ਵੀ ਪਾਥੀਆਂ ਪੈਣਗੀਆਂ, ਉਹ ਹਾਲ ਕਰਨਾ ਸਾਡੀਆਂ ਮਾਤਾ ਭੈਣਾਂ ਨੇ, ਉਹ ਤਿਆਰ ਬੈਠੀ। ਬਾਈ ਇਹ ਤਾਂ ਦੇਖੋ ਗੱਲ ਸੁਣੋ, ਇਹ ਤਾਂ ਇਹਨਾਂ ਨੂੰ ਆਦਤ ਹੀ ਆ। ਤੁਸੀਂ ਆਪਾਂ ਦੇਖਿਆ ਹੀ ਆ, ਪਹਿਲਾਂ ਮਾਨਸਾ ਵਾਲੇ ਦੀ ਕੀਤੀ ਸੀ ਇਹਨਾਂ ਨੇ, ਉਹਦਾ ਕੀ ਹੋਇਆ? ਫਿਰ ਉਹਦਾ ਬੜਾ ਆਪਣੇ ਬਠਿੰਡੇ ਹੋ ਗਿਆ, ਉਹਦਾ ਕੀ ਹੋਇਆ? ਕਿਸੇ ਦਾ ਕੋਈ ਚਲਾਨ ਪੇਸ਼ ਹੋਇਆ? ਹੁਣ ਉਹ ਇਸ ਤਰ੍ਹਾਂ ਇਹਦੇ ਨਾਲ ਕਰਨੀ ਇਹਨਾਂ ਨੇ, ਕਰਨਾ ਕਰਾਉਣਾ ਕੁਛ ਨਹੀਂ, ਡਰਾਮੇ ਆ, ਡਰਾਮੇ ਤੋਂ ਇਹ ਡਰਾਮਿਆਂ ਦੀ ਸਰਕਾਰ ਆ, ਡਰਾਮੇ ਤੋਂ ਸਿਵਾਏ ਇਹਨਾਂ ਕੋਲ ਕੁਛ ਨਹੀਂ।
ਦੇਖਿਆ ਜਾ ਬਲਕੌਰ ਸਿੰਘ ਜੀ ਵੀ ਚੋਣ ਲੜਨ ਜਾ ਰਹੇ ਨੇ, ਦਾਅਵਾ ਕੀਤਾ ਉਹਨਾਂ ਨੇ ਦੋ ਹਜ਼ਾਰ ਸਤਾਈ ਦੀ ਚੋਣਾਂ ਕੀ ਉਹ ਜਿੱਤਣਗੇ?
ਦੇਖੋ ਜੀ, ਦਾਅਵਾ ਕੋਈ ਵੀ ਕਰ ਸਕਦਾ, ਦਾਅਵਾ ਕੋਈ ਵੀ ਕਰ ਸਕਦਾ, ਹਰੇਕ ਨੂੰ ਅਧਿਕਾਰ ਆ। ਇਹ ਅਸੀਂ ਕਹਿੰਦੇ ਵੀ ਜਿਹੜਾ ਮਰਜ਼ੀ ਦਾਅਵੇਦਾਰ ਆਵੇ, ਕਿਉਂ ਦਾਅਵਾ ਤਾਂ ਹਰੇਕ ਨੂੰ ਅਧਿਕਾਰ ਆ ਨਾ, ਜਿਹੜੇ ਵੀ ਬੰਦਾ ਜਿਹੜਾ ਵੀ ਮਰਜ਼ੀ ਟਿਕਟ ਮੰਗ ਸਕਦਾ।